ਸਤਿ ਸ਼੍ਰੀ ਅਕਾਲ ਦਾ TV N R I ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਬਹੁਤ ਅਹਿਮ ਖਬਰ ਨਿਕਲ ਕੇ ਸਾਹਮਣੇ ਆਈ ਆ। ਪੰਜਾਬ ਸਰਕਾਰ ਦੇ ਵੱਲੋਂ ਬਹੁਤ ਵੱਡਾ ਐਕਸ਼ਨ ਕੀਤਾ ਗਿਆ, ਜਿਸ ਦੇ ਵਿੱਚ ਅੱਠ ਦਵਾਈਆਂ ਦੇ ਉੱਪਰ ਬੈਨ ਲਗਾ ਦਿੱਤਾ ਗਿਆ। ਪੰਜਾਬ ਭਰ ਦੇ ਵਿੱਚ ਅੱਠ ਦਵਾਈਆਂ ਵੇਚਣ ਅਤੇ ਖਰੀਦਣ ਦੇ ਉੱਪਰ ਪੂਰਨ ਤੌਰ ਤੇ ਪਾਬੰਦੀ ਲਗਾਈ ਗਈ ਹੈ। ਜੇਕਰ ਕੋਈ ਵੀ ਦਵਾਈ ਇਹ ਵੇਚਦਾ ਫੜਿਆ ਜਾਂਦਾ ਤਾਂ ਉਸ ਦੇ ਉੱਪਰ ਐਕਸ਼ਨ ਕੀਤਾ ਜਾਵੇਗਾ। ਤਾਂ ਤੁਸੀਂ ਵੀ ਇਹ ਦਵਾਈਆਂ ਦੇ ਜਿਹੜੇ ਨਾਮ ਨੇ ਕਾਪੀ ਦੇ ਉੱਪਰ ਜਾਂ ਫਿਰ ਆਪਣੇ ਨੋਟਿਸ ਦੇ ਵਿੱਚ ਨੋਟ ਕਰਕੇ ਰੱਖ ਲਿਓ, ਤਾਂ ਜੋ ਕਿਤੇ ਭੁੱਲ ਭੁਲੇਖੇ ਤੁਸੀਂ ਇਹ ਦਵਾਈਆਂ ਨਾ ਖਾ ਲਵੋ, ਜਿਸ ਦੇ ਨਾਲ ਤੁਹਾਡਾ ਸਰੀਰਕ ਤੌਰ ਤੇ ਵੱਡਾ ਨੁਕਸਾਨ ਹੋ ਜਾਵੇ, ਕਿਉਂਕਿ ਇਹ ਦਵਾਈਆਂ ਨੇ ਕੁਝ ਰਿਐਕਸ਼ਨ ਕਰਨੇ ਸ਼ੁਰੂ ਕਰ ਦਿੱਤੇ ਸੀ ਤੇ ਜਿਸ ਤੋਂ ਬਾਅਦ ਹੀ ਵੱਡਾ ਫੈਸਲਾ ਲਿਆ ਗਿਆ, ਵੱਡਾ ਐਕਸ਼ਨ ਕੀਤਾ ਗਿਆ। ਅੱਠ ਦਵਾਈਆਂ ਬੈਨ ਕਰ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਹਾਲਾਂਕਿ ਪਹਿਲਾਂ ਖੰਘ ਦੀ ਦਵਾਈ ਪੰਜਾਬ ਦੇ ਵਿੱਚ ਜਿਹੜੀ ਕਫ ਸਿਰਪ ਕੋਲਡ ਡਰਿਫ ਬੈਨ ਕੀਤੀ ਗਈ ਸੀ ਤੇ ਅੱਜ ਹੋਰ ਅੱਠ ਦਵਾਈਆਂ ਬੈਨ ਕੀਤੀਆਂ ਗਈਆਂ, ਜਿਸ ਦੇ ਵਿੱਚ ਨਾਰਮਲ ਸੈਲਿਨ ਜਾਣੀ ਕਿ ਸੋਡੀਅਮ ਕਲੋਰਾਈਡ ਇੰਜੈਕਸ਼ਨ ਆ ਆਈ ਪੀ ਜ਼ੀਰੋ ਪੁਆਇੰਟ ਨੌਂ ਪਰਸੈਂਟ ਜਿਹੜਾ ਉਹ ਬੈਨ ਕੀਤਾ ਗਿਆ। ਨਾਲ ਦੀ ਨਾਲ ਡੈਕਸਟਰੋਜ਼ ਇੰਜੈਕਸ਼ਨ ਆ ਜਿਹੜਾ ਪੰਜ ਪਰਸੈਂਟ ਦਾ ਉਹ ਬੈਨ ਕੀਤਾ ਗਿਆ ਤੇ ਨਾਲ ਸਿਪਰੋਲੋਕਸਿਨ ਜਿਹੜਾ ਇੰਜੈਕਸ਼ਨ ਆ ਦੋ ਸੌ ਐਮ ਜੀ ਉਹ ਵੀ ਬੈਨ ਕੀਤਾ ਗਿਆ। D N X D N S zero point ਨੌਂ ਪਰਸੈਂਟ ਉਹ ਬੈਨ ਕੀਤਾ ਗਿਆ। ਐਨ ਐਂਡ ਟੂ ਤੇ ਡੈਸਟਰੋਜ਼ ਪੰਜ ਪਰਸੈਂਟ ਫਲੂਇਡ ਆ ਜਿਹੜਾ ਇਹ ਵੀ ਬੈਨ ਕੀਤਾ ਗਿਆ ਤੇ ਨਾਲ ਦੀ ਨਾਲ ਬੁਬੀਕਾ ਕੇਨ ਜਿਹੜਾ H C L with dextrose injection ਆ ਇਹ ਬੈਨ ਕੀਤਾ ਗਿਆ, ਜਾਣੀ ਕਿ ਕੁੱਲ ਇਹਨਾਂ ਅੱਠ ਦਵਾਈਆਂ ਦੇ ਉੱਪਰ ਬੈਨ ਲਗਾਇਆ ਗਿਆ। ਦਰਅਸਲ ਕੁਝ ਵਿਅਕਤੀਆਂ ਦੁਆਰਾ ਡਾਕਟਰਾਂ ਨੇ ਦਵਾਈਆਂ ਰੈਕਮੈਂਡ ਕੀਤੀਆਂ ਸੀ, ਜਿਸ ਤੋਂ ਬਾਅਦ ਜਦੋਂ ਉਹਨਾਂ ਨੇ ਇਹਨਾਂ ਦਵਾਈਆਂ ਦੀ ਡੋਜ਼ ਲਈ ਤੇ ਉਹਨਾਂ ਤੋਂ ਬਾਅਦ ਕੁਝ ਰਿਐਕਸ਼ਨ ਕਰਨੇ ਸ਼ੁਰੂ ਕੀਤੇ ਕਿ ਇਸ ਵੱਡੀ ਮਾਤਰਾ ਦੇ ਵਿੱਚ ਹੈ ਕਿ ਦਵਾਈਆਂ ਜਿਹੜੀਆਂ ਆਮ ਲੋਕਾਂ ਨੂੰ ਰਿਐਕਸ਼ਨ ਕਰ ਰਹੀਆਂ ਨੇ ਤੇ ਉਸ ਤੋਂ ਬਾਅਦ ਹੀ ਫਿਰ ਵੱਡੇ ਫੈਸਲੇ ਲਏ ਜਾਂਦੇ ਨੇ। ਇਹਨਾਂ ਦਵਾਈਆਂ ਦੀ ਜਿਹੜੀ ਜਾਂਚ ਪੜਤਾਲ ਤੋਂ ਬਾਅਦ ਪੰਜਾਬ ਦੇ ਵਿੱਚ ਕੁੱਲ ਅੱਠ ਦਵਾਈਆਂ ਦੇ ਉੱਪਰ ਬੈਨ ਲਗਾਇਆ ਗਿਆ, ਜਿਸ ਦੇ ਵਿੱਚ ਨਾਰਮਲ ਸੈਲਿਨ ਜਾਣੀ ਕਿ sodium chloride injection zero point ਨੌਂ ਪਰਸੈਂਟ, ਡੈਕਸਟਰੋਜ਼ ਇੰਜੈਕਸ਼ਨ ਪੰਜ ਪਰਸੈਂਟ, ਸਿਪਰੋਫਲੋਕਸਿਨ ਜਿਹੜਾ ਇੰਜੈਕਸ਼ਨ ਦੋ ਸੌ ਦੋ ਸੌ ਐਮ ਜੀ ਤੇ ਨਾਲ D N S zero point ਨੌਂ ਪਰਸੈਂਟ ਤੇ ਉਸ ਤੋਂ ਬਾਅਦ ਐਨ ਇਸ਼ਾਰਿਆ ਦੋ ਤੇ ਨਾਲ ਦੀ ਨਾਲ ਡੈਕਸਟਰੋਜ਼ ਪੰਜ ਪਰਸੈਂਟ ਫਲੂਇਡ ਆ ਜਿਹੜਾ ਇਹ ਬੈਨ ਕੀਤਾ ਗਿਆ। ਬੂਬੀਕਾ ਕੇਨ ਜਿਹੜਾ ਬੂਬੀ ਬੁਪੀਕਾ ਕੇਨ ਜਿਹੜਾ H C L with dextrose injection ਆ ਇਹ ਬੈਨ ਕੀਤਾ ਗਿਆ, ਜਾਣੀ ਕਿ ਇਹ ਕੁੱਲ ਅੱਠ ਦਵਾਈਆਂ ਦੇ ਉੱਪਰ ਪੂਰਨ ਤੌਰ ਤੇ ਪਾਬੰਦੀ ਲਗਾਈ ਗਈ ਹੈ। ਜੇਕਰ ਕੋਈ ਵੇਚਦਾ ਫੜਿਆ ਜਾਂਦਾ ਜਾਂ ਖਰੀਦਦਾ ਫੜਿਆ ਜਾਂਦਾ ਤਾਂ ਉਸ ਦੇ ਉੱਪਰ ਪੰਜਾਬ ਸਰਕਾਰ ਦੁਆਰਾ ਐਕਸ਼ਨ ਕੀਤਾ ਜਾ ਸਕਦਾ। ਬਹੁਤ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਤਾਂ ਇਹ ਅੱਠ ਦਵਾਈਆਂ ਦੇ ਜਿਹੜੇ ਨਾਮ ਨੇ ਆਪਣੇ ਕੋਲ ਨੋਟ ਕਰਕੇ ਰੱਖ ਲਓ, ਕਿਉਂਕਿ ਜੇਕਰ ਕਦੇ ਭੁੱਲ ਭੁਲੇਖੇ ਤੁਸੀਂ ਇਹ ਦਵਾਈਆਂ ਦੀ ਡੋਜ਼ ਲੈ ਲੈਂਦੇ ਹੋ, ਕਿਸੇ ਕੋਈ ਡਾਕਟਰ ਨੇ ਰੈਕਮੈਂਡ ਕੀਤੀ ਤੁਸੀਂ ਲੈ ਲੈਂਦੇ ਹੋ, ਤਾਂ ਇਸ ਦੇ ਨਾਲ ਤੁਹਾਡਾ ਵੱਡਾ ਨੁਕਸਾਨ ਹੋ ਸਕਦਾ ਹੈ।